ਜਿਹੜਾ ਫਲਾਈਟ ਦਾ ਪਾਇਲਟ ਸੀ ਜ਼ਹਾਰੀ ਅਹਿਮਦ ਸ਼ਾਹ, ਵੀ ਉਹਨੇ ਇਸ ਫਲਾਈਟ ਨੂੰ ਸਮੁੰਦਰ ਦੇ ਵਿੱਚ ਡੁਬੋ ਦਿੱਤਾ। ਕਾਫੀ ਵੱਡੇ ਦੇਸ਼ਾਂ ਦਾ ਹੱਥ ਹੋ ਸਕਦਾ, ਜਿਵੇਂ ਕਿ ਅਮਰੀਕਾ। ਜਦੋਂ ਪਤਾ ਚੱਲਿਆ ਵੀ ਜਹਾਜ਼ ਨੇ ਆਪਣਾ ਰਸਤਾ ਬਦਲਿਆ, ਤਾਂ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਗਭਗ ਇੱਕ ਲੱਖ ਵੀਹ ਹਜ਼ਾਰ ਵਰਗ ਕਿਲੋਮੀਟਰ ਦਾ ਏਰੀਆ ਸੀ ਸਾਗਰ ਦਾ, ਉਹ ਸਾਰਾ ਖੋਜਿਆ ਗਿਆ, ਪਰ ਅਸਫਲਤਾ ਹੀ ਹੱਥ ਦੇ ਵਿੱਚ ਆਈ ਇਹਨਾਂ ਦੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਰੀਯੂਨੀਅਨ ਟਾਪੂ ਦੇ ਉੱਪਰੋਂ ਇੱਕ ਛੋਟਾ ਜਿਹਾ ਜਹਾਜ਼ ਦਾ ਹਿੱਸਾ ਲੱਭਦਾ। ਇਸ ਤੋਂ ਇਲਾਵਾ ਪੂਰਬੀ ਅਫਰੀਕਾ ਦੇ ਕਈ ਏਰੀਆ ਦੇ ਵਿੱਚ ਜਹਾਜ਼ ਦਾ ਮਲਬਾ ਮਿਲਿਆ, ਪਰ ਪੂਰਾ ਜਹਾਜ਼ ਹਲੇ ਤੱਕ ਨਹੀਂ ਮਿਲਿਆ। ਇੱਕ ਨਵਾਂ ਜਿਹੜਾ ਕੰਟਰੈਕਟ ਆ, ਉਹ ਮਲੇਸ਼ੀਅਨ ਗਵਰਨਮੈਂਟ ਇਸ ਕੰਪਨੀ ਦੇ ਨਾਲ ਕਰ ਸੱਤਰ ਮਿਲੀਅਨ ਯੂ ਐਸ ਡੀ ਡਾਲਰ ਦਾ ਕੰਟਰੈਕਟ ਆ ਇਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਦੇ ਉੱਪਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਅਜਿਹੇ ਰਹੱਸ ਦੀ ਗੱਲ ਕਰਾਂਗੇ ਜਿਸ ਨੇ ਪੂਰੀ ਦੁਨੀਆ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਤੇ ਦੁਨੀਆ ਹੈਰਾਨ ਕਰ ਦਿੱਤੀ ਵੀ ਵਾਕਈ ਇਦਾਂ ਹੋ ਸਕਦਾ। ਗੱਲ ਕਰਾਂਗੇ ਮਲੇਸ਼ੀਅਨ ਏਅਰਲਾਈਨ ਫਲਾਈਟ ਐਮ ਐਚ ਤਿੰਨ ਸੌ ਸੱਤਰ ਦੀ। ਇਹ ਜਹਾਜ਼ ਸੀ ਜੋ ਪੂਰੀ ਤਰ੍ਹਾਂ ਗਾਇਬ ਹੋ ਗਿਆ ਤੇ ਹਾਲੇ ਤੱਕ ਕੋਈ ਵੀ ਬੰਦਾ ਇਸ ਨੂੰ ਲੱਭ ਨਹੀਂ ਸਕਿਆ। ਅੱਗੇ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਇਹ ਕਿਵੇਂ ਹੋਇਆ, ਕੀ ਕੀ ਥਿਊਰੀਜ਼ ਨੇ ਇਹਦੇ ਨਾਲ ਰਿਲੇਟਡ, ਕੀ ਕੀ ਸੰਭਾਵਨਾ ਨੇ ਵੀ ਕਿੱਦਾਂ ਇਹ ਜਹਾਜ਼ ਗਾਇਬ ਹੋ ਸਕਦਾ ਵਾ ਪੂਰੀ ਦੁਨੀਆ ਦੇ ਵਿੱਚੋਂ ਇੰਨੀ ਟੈਕਨੋਲੋਜੀ ਦੇ ਹੋਣ ਦੇ ਬਾਵਜੂਦ ਵੀ। ਬਣੇ ਰਹੋ ਵੀਡੀਓ ਦੇ ਨਾਲ। ਐਮ ਐਚ ਤਿੰਨ ਸੌ ਸੱਤਰ ਫਲਾਈਟ ਦੇ ਗਾਇਬ ਹੋਣ ਦੀ ਜਿਹੜੀ ਕਹਾਣੀ ਆ, ਉਹ ਅੱਠ ਮਾਰਚ ਦੋ ਹਜ਼ਾਰ ਚੌਦਾਂ ਨੂੰ ਦੇਰ ਰਾਤ ਤੋਂ ਸ਼ੁਰੂ ਹੁੰਦੀ ਆ। ਬੋਇੰਗ ਕੰਪਨੀ ਦਾ ਇਹ ਜਹਾਜ਼ ਸੱਤ ਸੌ ਸਤੱਤਰ ਮਲੇਸ਼ੀਆ ਦੀ ਰਾਜਧਾਨੀ ਕੁਆਲਾਲੰਪੁਰ ਤੋਂ ਉਡਾਨ ਭਰਦਾ ਚੀਨ ਦੀ ਰਾਜਧਾਨੀ ਬੀਜਿੰਗ ਦੇ ਵੱਲ। ਇਸ ਫਲਾਈਟ ਦਾ ਨੰਬਰ ਸੀ ਐਮ ਐਚ ਤਿੰਨ ਸੌ ਸੱਤਰ। ਫਲਾਈਟ ਦੇ ਵਿੱਚ ਲਗਭਗ ਦੋ ਸੌ ਸਤਾਈ ਮੈਂਬਰਾਂ ਦੇ ਨਾਲ ਬਾਰਾਂ ਕਰਿਊ ਮੈਂਬਰ ਸੀ, ਕੁੱਲ ਸੰਖਿਆ ਦੋ ਸੌ ਉਨਤਾਲੀ। ਬਾਰਾਂ ਵੱਜ ਕੇ ਇਕਤਾਲੀ ਮਿੰਟ ਤੇ ਇਹ ਉਡਾਨ ਹੈ ਜਿਹੜੀ ਬੀਜਿੰਗ ਵੱਲ ਨੂੰ ਰਵਾਨਾ ਹੁੰਦੀ ਆ। ਅਠੱਤੀ ਕੁ ਮਿੰਟ ਬਾਅਦ ਇਹ ਜਿਹੜੀ ਫਲਾਈਟ ਆ ਦੱਖਣੀ ਚੀਨ ਸਾਗਰ ਦੇ ਉੱਪਰ ਪਹੁੰਚ ਜਾਂਦੀ ਆ। ਉਦੋਂ ਤੱਕ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਹੁੰਦਾ ਤੇ ਪਾਇਲਟ ਵੀ ਆਪਣੀ ਜ਼ਿੰਮੇਵਾਰੀ ਦੇ ਹਿਸਾਬ ਦੇ ਨਾਲ ਕਹਿੰਦਾ, "ਗੁੱਡ ਨਾਈਟ ਮਲੇਸ਼ੀਅਨ ਤਿੰਨ ਸੌ ਸੱਤਰ।" ਜਦੋਂ ਇਹ ਸ਼ਬਦ ਬੋਲੇ ਜਾਂਦੇ ਨੇ, ਫਲਾਈਟ ਦਾ ਟਰਾਂਸਪੋਂਡਰ ਬੰਦ ਹੋ ਜਾਂਦਾ। ਫਿਰ ਇਹ ਜਹਾਜ਼ ਪੂਰੀ ਤਰ੍ਹਾਂ ਹੀ ਰਡਾਰ ਤੋਂ ਗਾਇਬ ਹੋ ਜਾਂਦਾ। ਫੌਜ ਦਾ ਰਡਾਰ ਦਿਖਾਉਂਦਾ ਵੀ ਜਹਾਜ਼ ਨੇ ਆਪਣਾ ਰਸਤਾ ਬਦਲਿਆ, ਪੱਛਮ ਵੱਲ ਮੁੜਿਆ, ਮਲਾਏ ਪ੍ਰਾਇਦੀਪ ਤੇ ਅੰਡੇਮਾਨ ਸਾਗਰ ਦੇ ਉੱਪਰ ਕਾਫੀ ਟਾਈਮ ਤੱਕ ਇਹ ਜਿਹੜਾ ਉਡਾਨ ਭਰਦਾ ਰਿਹਾ। ਉਸ ਤੋਂ ਬਾਅਦ ਇਹ ਪੂਰੀ ਤਰ੍ਹਾਂ ਹੀ ਗਾਇਬ ਹੋ ਗਿਆ। ਸੈਟੇਲਾਈਟ ਡਾਟੇ ਨੇ ਵੀ ਸੁਝਾਅ ਦਿੱਤਾ ਵੀ ਇਹ ਜਹਾਜ਼ ਆ ਜਿਹੜਾ ਉਹ ਦੱਖਣੀ ਹਿੰਦ ਮਹਾਸਾਗਰ ਵੱਲ ਗਿਆ, ਪਰ ਹਲੇ ਤੱਕ ਸਹੀ ਥਾਂ ਦਾ ਨਹੀਂ ਪਤਾ ਲਗਾਇਆ ਜਾ ਸਕਿਆ ਵੀ ਦੱਖਣੀ ਹਿੰਦ ਮਹਾਸਾਗਰ ਵੀ ਕਿਸ ਥਾਂ ਤੇ ਇਹ ਗਿਆ। ਜਹਾਜ਼ ਦੇ ਇੱਕਦਮ ਗਾਇਬ ਹੋਣ ਦੇ ਬਾਅਦ ਪੂਰੀ ਦੁਨੀਆ ਹੀ ਸਦਮੇ ਦੇ ਵਿੱਚ ਸੀ।
ਕਈ ਦੇਸ਼ਾਂ ਨੇ ਮਿਲ ਕੇ ਜਹਾਜ਼ ਦੀ ਖੋਜ ਕਰਨੀ ਹੈ ਜਿਹੜੀ ਉਹ ਸ਼ੁਰੂ ਕੀਤੀ। ਸ਼ੁਰੂ ਵਿੱਚ ਦੱਖਣੀ ਚੀਨ ਸਾਗਰ ਤੇ ਗਲਫ ਆਫ ਥਾਈਲੈਂਡ ਦੀ ਜਿਹੜੀ ਆ ਤਲਾਸ਼ੀ ਲਿੱਤੀ ਗਈ। ਜਦੋਂ ਪਤਾ ਚੱਲਿਆ ਵੀ ਜਹਾਜ਼ ਨੇ ਆਪਣਾ ਰਸਤਾ ਬਦਲਿਆ ਤਾਂ ਖੋਜ ਕੰਪਨੀਆਂ ਨੇ ਆਪਣਾ ਰੁੱਖ ਆ ਜਿਹੜਾ ਬਦਲਿਆ। ਉਹਦੇ ਵਿੱਚ ਦਾ ਸਟੇਟ ਆਫ ਮਲਕਾ ਤੇ ਦੱਖਣੀ ਹਿੰਦ ਮਹਾਸਾਗਰ ਦੀ ਆ ਜਿਹੜੀ ਖੋਜ ਕਰਨੀ ਸ਼ੁਰੂ ਕਰ ਦਿੱਤੀ ਗਈ। ਇਸ ਖੋਜ ਦੀ ਜਿਹੜੀ ਅਗਵਾਈ ਸੀ ਉਹ ਆਸਟ੍ਰੇਲੀਆ ਨੇ ਸ਼ੁਰੂ ਕੀਤੀ। ਆਸਟ੍ਰੇਲੀਆ ਨੇ ਸਤਾਰਾਂ ਮਾਰਚ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੀ ਕਮਾਨ ਪੂਰੀ ਸੰਭਾਲੀ ਤੇ ਉਹਨੇ ਇਹ ਖੋਜ ਨੂੰ ਅੱਗੇ ਜਾਰੀ ਰੱਖਿਆ। ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਲਗਭਗ ਇੱਕ ਲੱਖ ਵੀਹ ਹਜ਼ਾਰ ਵਰਗ ਕਿਲੋਮੀਟਰ ਦਾ ਏਰੀਆ ਸੀ ਸਾਗਰ ਦਾ, ਉਹ ਸਾਰਾ ਖੋਜਿਆ ਗਿਆ, ਪਰ ਅਸਫਲਤਾ ਹੀ ਹੱਥ ਦੇ ਵਿੱਚ ਆਈ ਇਹਨਾਂ ਦੇ। ਕੁਝ ਨਹੀਂ ਪਤਾ ਚੱਲਿਆ ਵੀ ਜਹਾਜ਼ ਗਿਆ ਕਿੱਥੇ। ਦੋ ਹਜ਼ਾਰ ਪੰਦਰਾਂ ਦੇ ਵਿੱਚ ਰੀਯੂਨੀਅਨ ਟਾਪੂ ਦੇ ਉੱਪਰੋਂ ਇੱਕ ਛੋਟਾ ਜਿਹਾ ਜਹਾਜ਼ ਦਾ ਹਿੱਸਾ ਲੱਭਦਾ ਤੇ ਜਿਸ ਨੂੰ ਬਾਅਦ ਵਿੱਚ ਮਨਾ ਕਰ ਦਿੱਤਾ ਜਾਂਦਾ ਵੀ ਇਹ ਜਿਹੜਾ ਟੁਕੜਾ ਸੀਗਾ ਇਹ ਐਮ ਐਚ ਤਿੰਨ ਸੌ ਸੱਤਰ ਦਾ ਨਹੀਂ ਹੈਗਾ। ਇਸ ਤੋਂ ਇਲਾਵਾ ਪੂਰਬੀ ਅਫਰੀਕਾ ਦੇ ਕਈ ਏਰੀਆ ਦੇ ਵਿੱਚ ਜਹਾਜ਼ ਦਾ ਮਲਬਾ ਮਿਲਿਆ, ਪਰ ਪੂਰਾ ਜਹਾਜ਼ ਹਲੇ ਤੱਕ ਨਹੀਂ ਮਿਲਿਆ। ਸੋ ਇਹ ਵੀ ਅੰਦਾਜ਼ਾ ਹੀ ਸੀਗਾ ਵੀ ਇਹ ਜਹਾਜ਼ ਹੋ ਸਕਦਾ, ਪਰ ਪੂਰੇ ਦਾ ਪੂਰਾ ਜਹਾਜ਼ ਉੱਥੇ ਨਹੀਂ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮਲੇਸ਼ੀਅਨ ਗਵਰਨਮੈਂਟ ਇੱਕ ਪ੍ਰਾਈਵੇਟ ਕੰਪਨੀ ਦੇ ਨਾਲ ਕੰਟਰੈਕਟ ਕਰਦੀ ਆ, Ocean Infinity, no found no fees ਦੇ ਤਹਿਤ। ਇਹਦੇ ਵਿੱਚ ਸੀਗਾ ਵੀ ਅਗਰ ਜਹਾਜ਼ ਨਹੀਂ ਲੱਭਿਆ ਜਾਊਗਾ ਤਾਂ ਉਹਨਾਂ ਨੇ ਕੋਈ ਵੀ ਫੀਸ ਆ ਜਿਹੜੀ ਉਸ ਕੰਪਨੀ ਨੂੰ ਪੇ ਨਹੀਂ ਕਰਨੀ। ਤੇ ਇਸ ਕੰਪਨੀ ਨੇ ਕਾਫੀ ਜਿਹੜੀ ਆ ਖੋਜ ਜਾਰੀ ਰੱਖੀ, ਜਿੱਦੋ-ਜਹਿਦ ਕੀਤੀ ਜਹਾਜ਼ ਨੂੰ ਲੱਭਣ ਦੇ ਲਈ, ਪਰ ਉਹਨੂੰ ਵੀ ਅਸਫਲਤਾ ਹੀ ਮਿਲੀ। ਫਿਰ ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਇੱਕ ਨਵਾਂ ਜਿਹੜਾ ਕੰਟਰੈਕਟ ਆ ਉਹ ਮਲੇਸ਼ੀਅਨ ਗਵਰਨਮੈਂਟ ਇਸ ਕੰਪਨੀ ਦੇ ਨਾਲ ਕਰਦੀ ਆ, ਓਸ਼ਨ ਇਨਫਿਨਿਟੀ ਦੇ ਨਾਲ। ਸੱਤਰ ਮਿਲੀਅਨ ਯੂ ਐਸ ਡੀ ਡਾਲਰ ਦਾ ਕੰਟਰੈਕਟ ਆ ਇਹ। ਇਹਦੇ ਵਿੱਚ ਅਗਰ ਇਹ ਕੰਪਨੀ ਜਹਾਜ਼ ਲੱਭੂਗੀ ਤਾਂ ਹੀ ਇਹਨੂੰ ਪੈਸੇ ਦਿੱਤੇ ਜਾਣਗੇ। ਤੇ ਲਗਭਗ ਪੰਦਰਾਂ ਹਜ਼ਾਰ ਵਰਗ ਕਿਲੋਮੀਟਰ ਦਾ ਜਿਹੜਾ ਏਰੀਆ ਵਾ ਇਸ ਕੰਪਨੀ ਨੇ ਉਹ ਖੋਜਣਾ। ਇੱਕ ਉਮੀਦ ਹੈਗੀ ਆ ਵੀ ਹੁਣ ਇਹ ਕੰਪਨੀ ਆ ਜਹਾਜ਼ ਨੂੰ ਲੱਭੂਗੀ। ਹੁਣ ਅਲੱਗ-ਅਲੱਗ ਥਿਊਰੀਆਂ ਜਿਹੜੀਆਂ ਦੇਖਣ 'ਚ ਸਾਹਮਣੇ ਆਉਂਦੀਆਂ ਨੇ, ਲੋਕਾਂ ਦੇ ਅੰਦਾਜ਼ੇ ਨੇ ਵੀ ਜਹਾਜ਼ ਗਿਆ ਕਿੱਥੇ। ਕਈ ਲੋਕ ਮੰਨਦੇ ਨੇ ਵੀ ਜਿਹੜਾ ਐਮ ਐਚ ਥ੍ਰੀ ਸੈਵਨ ਜ਼ੀਰੋ ਫਲਾਈਟ ਸੀਗੀ ਇਹ ਹਾਈਜੈਕ ਹੋ ਗਈ। ਹਾਈਜੈਕ ਹੋਣ ਦੇ ਕਰਕੇ ਇਸ ਦਾ ਰਸਤਾ ਬਦਲਿਆ ਗਿਆ ਤੇ ਇਹਨੂੰ ਬਾਅਦ ਵਿੱਚ ਸਮੁੰਦਰ ਦੇ ਵਿੱਚ ਡੁਬੋ ਦਿੱਤਾ ਗਿਆ। ਕੁਝ ਲੋਕ ਇਹ ਮੰਨਦੇ ਨੇ, ਕੁਝ ਹੋਰ ਲੋਕ ਨੇ ਜਿਨ੍ਹਾਂ ਦਾ ਮੰਨਣਾ ਵਾ ਵੀ ਜਿਹੜਾ ਇਹ ਜਹਾਜ਼ ਸੀ ਇਹਦੇ ਵਿੱਚ ਕੋਈ ਮਕੈਨੀਕਲ ਫਾਲਟ ਆਇਆ, ਤਕਨੀਕੀ ਖਰਾਬੀ ਆਈ, ਜਿਹਦੇ ਕਰਕੇ ਜਹਾਜ਼ ਕਾਫੀ ਸਮਾਂ ਤਾਂ ਉਡਾਨ ਭਰਦਾ ਰਿਹਾ, ਉਸ ਤੋਂ ਬਾਅਦ ਇਹ ਸਮੁੰਦਰ ਦੇ ਵਿੱਚ ਗਿਰ ਗਿਆ ਤੇ ਗਾਇਬ ਹੋ ਗਿਆ। ਇੱਕ ਹੋਰ ਥਿਊਰੀ ਆ ਜਿਹਦੇ ਵਿੱਚ ਲੋਕਾਂ ਦਾ ਵਿਸ਼ਵਾਸ ਆ ਵੀ ਇਦਾਂ ਹੋ ਸਕਦਾ, ਜਿਹੜਾ ਫਲਾਈਟ ਦਾ ਪਾਇਲਟ ਸੀ ਜ਼ਹਾਰੀ ਅਹਿਮਦ ਸ਼ਾਹ, ਵੀ ਉਹਨੇ ਇਸ ਫਲਾਈਟ ਨੂੰ ਸਮੁੰਦਰ ਦੇ ਵਿੱਚ ਡੁਬੋ ਦਿੱਤਾ, ਕਿਉਂਕਿ ਉਸਦੇ ਘਰ ਦੇ ਵਿੱਚੋਂ ਇੱਕ ਫਲਾਈਟ ਸਿਮੂਲੇਟਰ ਦੇ ਵਿੱਚੋਂ ਅਜਿਹਾ ਰਸਤਾ ਮਿਲਿਆ ਜੋ ਕਿ ਸਿੱਧਾ ਸਿੱਧਾ ਐਮ ਐਚ ਤਿੰਨ ਸੌ ਸੱਤਰ ਫਲਾਈਟ ਦੇ ਨਾਲ ਮੇਲ ਖਾਂਦਾ ਸੀਗਾ ਤੇ ਲੋਕਾਂ ਦਾ ਅੰਦਾਜ਼ਾ ਸੀ, ਪਰ ਇਹ ਵੀ ਕੋਈ ਪੱਕਾ ਸਬੂਤ ਨਹੀਂ ਸੀ ਵਾਕਈ ਹੀ ਜਹਾਜ਼ ਦੇ ਨਾਲ ਇਦਾਂ ਹੀ ਘਟਨਾ ਵਾਪਰੀ ਹੋਊਗੀ। ਤੇ ਕਈ ਲੋਕਾਂ ਦਾ ਇਹ ਵੀ ਵਿਸ਼ਵਾਸ ਆ ਵੀ ਜਿਹੜਾ ਜਹਾਜ਼ ਆ ਇਹ ਗਾਇਬ ਹੋਇਆ, ਇਹਦੇ ਵਿੱਚ ਕਾਫੀ ਵੱਡੇ ਦੇਸ਼ਾਂ ਦਾ ਹੱਥ ਹੋ ਸਕਦਾ, ਜਿਵੇਂ ਕਿ ਅਮਰੀਕਾ। ਅਮਰੀਕਾ ਦੇ ਉੱਪਰ ਵੀ ਸ਼ੱਕ ਜਤਾਇਆ ਕਈ ਲੋਕ ਇਹ ਵੀ ਮੰਨਦੇ ਸੀਗੇ। ਪਰ ਸਵਾਲ ਹੁਣ ਵੀ ਇਹੀ ਆ, ਅਗਰ ਅਜਿਹਾ ਹੋਇਆ ਤਾਂ ਪੂਰੇ ਦਾ ਪੂਰਾ ਜਹਾਜ਼ ਕਿੱਥੇ ਆ?
ਉਹ ਦੋ ਸੌ ਉਨਤਾਲੀ ਯਾਤਰੀਆਂ ਦਾ ਕੀ ਬਣਿਆ? ਇੰਨੀ ਐਡਵਾਂਸ ਟੈਕਨੋਲੋਜੀ ਹੋਣ ਦੇ ਬਾਵਜੂਦ, ਜਿਹਦੇ ਵਿੱਚ ਰਡਾਰ, ਸੈਟੇਲਾਈਟ, ਲੋਕੇਸ਼ਨਸ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਉਹ ਜਹਾਜ਼ ਕਿੱਥੇ ਗਾਇਬ ਹੋ ਗਿਆ? ਇਹ ਜਹਾਜ਼ ਅੱਜ ਦੇ ਸਮੇਂ ਦੇ ਵਿੱਚ ਹੀ ਇੱਕ ਰਹੱਸ ਬਣਿਆ ਹੋਇਆ, ਪਰ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਉਮੀਦ ਜਗਾਈ ਜਾ ਰਹੀ ਆ, ਓਸ਼ਨ ਇਨਫਿਨਿਟੀ ਕੰਪਨੀ ਇਸ ਜਹਾਜ਼ ਨੂੰ ਲੱਭੂਗੀ ਤੇ ਜਿਹੜੇ ਯਾਤਰੀ ਉਸ ਜਹਾਜ਼ ਦੇ ਵਿੱਚ ਸਵਾਰ ਸੀ ਉਹਨਾਂ ਦੇ ਨਾਲ ਕੀ ਹੋਇਆ, ਸਹੀ ਜਾਣਕਾਰੀ ਇਹ ਕੰਪਨੀ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਊਗੀ। ਤੇ ਮਲੇਸ਼ੀਅਨ ਸਰਕਾਰ ਨੇ ਵੀ ਪੂਰਾ ਯਕੀਨ ਦਿਵਾਤਾ ਵੀ ਇਸ ਵਾਰੀ ਇਹ ਕੰਪਨੀ ਫੇਲ ਨਹੀਂ ਹੋਊਗੀ, ਇਹ ਜਹਾਜ਼ ਨੂੰ ਲੱਭਣ ਦੇ ਵਿੱਚ ਕਾਮਯਾਬ ਹੋਊਗੀ। ਦੋਸਤੋ, ਐਮ ਐਚ ਤਿੰਨ ਸੌ ਸੱਤਰ ਜਹਾਜ਼ ਗਾਇਬ ਹੋਣ ਦੀ ਗੱਲ ਨਹੀਂ ਹੈਗੀ, ਪਰ ਇੱਕ ਵੱਡਾ ਸਵਾਲ ਆ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹ ਸਾਡੀ ਸਮਝ ਤੋਂ ਬਾਹਰ ਆ। ਤੁਸੀਂ ਕੀ ਸੋਚਦੇ ਹੋ ਐਮ ਐਚ ਤਿੰਨ ਸੌ ਸੱਤਰ ਜਹਾਜ਼ ਦੇ ਨਾਲ ਕੀ ਹੋਇਆ? ਆਪਣੀ ਰਾਏ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਜਾ ਕੇ। ਬਾਕੀ ਅਗਰ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।